ਵਸੋ ਰਸੋ ਪੰਜਾਬੀਓ, ਔਗਣ ਸਾਡੇ ਨਾ ਚਿੱਤ ਧਰਿਓ। ਜੋ ਵੀ ਗਲਤੀ ਅਣਜਾਣੇ ਅਣਜਾਣੇ ਚੋਂ ਹੋਈ ਸਾਥੋਂ, ਸਾਨੂੰ ਵੱਡਾ ਜਿਗਰਾ ਕਰਕੇ ਤੁਸੀਂ ਮਾਫ ਕਰਿਓ।
ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ। ਜੌਂ ਸਾਵੇ ਤੇ ਕੋਈ ਨਾ ਆਵੇ, ਤੇ ਜੌਂ ਪੱਕੇ ਤੇ ਆਉਣ ਸਕੇ।
ਇੱਕ ਅਖਾਣ ਇਹਦੇ ਨਾਲ ਮਿਲਦਾ ਇਹ ਵੀ ਹੈ ਕਿ ਜੌਂ ਲਿਸ਼ਕੇ ਤੇ ਯਾਰ ਕਿਸਕੇ।
ਜਈ ਕੰਧ ਕੁੱਟ ਲਈ ਤਈ ਰੰਨ ਕੁੱਟ ਲਈ।
ਜਿਹੜੀ ਤੁਹਾਡੇ ਬੱਚਿਆਂ ਦੀ ਮਾਂ ਹੈ, ਤੁਹਾਡੇ ਘਰ ਦੀ ਵਾਰਸ ਹੈ, ਤੇ ਉਹਨੂੰ ਮਾਰਨਾ ਕੋਈ ਦਾਨਿਸ਼ਮੰਦੀ ਨਹੀਂ।
ਹਾਂਜੀ, ਅਦਲ ਬਿਨਾ ਸਰਦਾਰ ਹੈ ਰੁੱਖ ਅੱਫਲ।
ਹਾਂਜੀ।
ਤੇ ਰੰਨ ਗਧੀ ਹੈ ਜੋ ਵਫਾਦਾਰ ਨਹੀਂ।
ਜਿਹੜਾ ਕਬੀਲੇ ਦਾ ਸਰਦਾਰ ਹੈ, ਉਹ ਸਾਰਿਆਂ ਦਾ ਮੁਹਾਫਿਜ਼ ਹੈ।
ਵਾਹ।
ਅਗਰ ਉਹ ਕਬੀਲੇ ਦੇ ਨਿੱਕੇ ਮੋਟੇ ਝਗੜਿਆਂ ਦੇ ਵਿੱਚ ਡੰਡੀ ਮਾਰਦਾ ਹੈ, ਹਾਂਜੀ, ਤੇ ਉਹ ਕਿਸੇ ਦਾ ਪੱਖ ਮਾਰਦਾ ਹੈ, ਕਿਸੇ ਨੂੰ ਸਜ਼ਾ ਪੁੱਠੀ ਦੇ ਦਿੰਦਾ ਹੈ, ਜਿਹੜਾ ਹੱਕਦਾਰ ਏ ਸਜ਼ਾ ਦਾ ਉਹਨੂੰ ਨਹੀਂ ਦਿੰਦਾ, ਕਿਸੇ ਦੂਜੇ ਨੂੰ ਦਿੰਦਾ ਹੈ, ਇਨਸਾਫ ਨਹੀਂ ਕਰਦਾ, ਤੇ ਉਹਦੀ ਮਿਸਾਲ ਇਸ ਤਰ੍ਹਾਂ ਹੀ ਹੈ ਕਿ ਉਹ ਰੁੱਖ ਤੇ ਬੜਾ ਤਗੜਾ ਹੈ, ਲੇਕਿਨ ਉਹਨੂੰ ਫਲ ਕੋਈ ਨਹੀਂ ਲੱਗਾ।
ਹਾਂ।
ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ। ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ ਆਪਣੇ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਘੰਟੀ ਦਾ ਨਿਸ਼ਾਨ ਜ਼ਰੂਰ ਨੱਪਿਆ ਜੇ, ਤਾਂ ਕਿ ਸਾਡੇ ਤਮਾਮ ਤਰ ਨੋਟੀਫਿਕੇਸ਼ਨਜ਼ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚੰਨ ਨੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ।
ਪਿਆਰਿਓ, ਸਾਡੇ ਬੜੇ ਹੀ ਪਿਆਰੇ ਦੋਸਤ, ਮਿੱਤਰ, ਬੇਲੀ, ਸਾਡੇ ਪਰਮਾਨੈਂਟ ਵਿਊਅਰ, ਕੈਨੇਡੀਅਨ ਸਿਟੀਜ਼ਨ ਸਰਦਾਰ ਰਣਜੀਤ ਸਿੰਘ ਬਾਜਵਾ ਤੇ ਉਹਨਾਂ ਦੀ ਫੈਮਿਲੀ ਆਪਣਾ 8 ਰੋਜ਼ਾ ਦੌਰਾ ਪਾਕਿਸਤਾਨ ਕੰਪਲੀਟ ਕਰਕੇ ਤੇ ਕੱਲ੍ਹ ਆਪਣੇ ਦੇਸ ਭਾਰਤ ਸਿਧਾਰ ਗਈ। ਪਿਆਰਿਓ, ਅਸਾਂ ਵਾਹਗੇ ਬਾਰਡਰ ਦੇ ਉੱਤੇ ਜਾ ਕੇ ਉਸੇ ਹੀ ਪਾਕਿਸਤਾਨ ਦੀ ਜ਼ੀਰੋ ਲਾਈਨ ਦੇ ਉੱਤੇ ਉਹਨਾਂ ਨੂੰ ਅਲਵਿਦਾ ਆਖਿਆ, ਜਿੱਥੋਂ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖ ਕੇ ਤੇ ਆਪਣੇ ਨਾਲ ਲੈ ਕੇ ਤੇ ਆਏ ਸਾਂ। ਸਾਹਿਬੋ, ਹਕੀਮ ਮੋਮਨ ਖਾਨ ਮੋਮਨ ਬਹੁਤ ਵੱਡੇ ਉਰਦੂ ਦੇ ਸ਼ਾਇਰ ਹੋਏ ਨੇ। ਉਹਨਾਂ ਦਾ ਇੱਕ ਸ਼ੇਰ ਹੈ ਕਿ "थी वसल में भी फ़िक्र जुदाई तमाम शब, इस गम में हमको नींद ना आई तमाम शब।" ਪਿਆਰਿਓ, ਇਸ ਦੁਨੀਆ ਦੀ ਰੀਤ ਹੈ ਕਿ मिलते हैं दिल यहाँ मिल के बिछड़ने को, और खिलते हैं गुल यहाँ खिल के बिखरने को। ਸਾਡੇ ਪਿਆਰੇ ਦੋਸਤ, ਸਾਡੇ ਮਿੱਤਰ ਰਣਜੀਤ ਸਿੰਘ ਬਾਜਵਾ ਜੀ 8 ਦਿਨ ਦੇ ਦੌਰੇ ਦੇ ਉੱਤੇ ਸਾਡੇ ਕੋਲ ਆਏ ਸਨ। ਬੜਾ ਸਾਡਾ ਮਾਣ ਇਹਨਾਂ ਵਧਾਇਆ। ਹੁਣ ਜਦੋਂ ਕਿ ਇਹ ਸਾਡੇ ਤੋਂ ਜੁਦਾ ਹੋ ਰਹੇ ਨੇ ਤੇ ਸੱਚੀ ਗੱਲ ਹੈ ਕਿ ਬੜਾ ਹੀ ਦੁੱਖ ਵੀ ਹੋ ਰਿਹਾ ਹੈ, ਲੇਕਿਨ ਅਸੀਂ ਇਹਨਾਂ ਦੇ ਵਾਸਤੇ ਦੁਆ ਹੀ ਕਰਨੇ ਆ ਕਿ ਅੱਲਾਹ ਪਾਕ ਸੱਚਾ ਸਾਹਿਬ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰ ਨੂੰ ਖੈਰੀਂ ਇਹਨਾਂ ਦੇ ਦੇਸ਼ ਪਹੁੰਚਾਏ। ਪਿਆਰਿਓ, ਆਖਰ ਦੇ ਉੱਤੇ ਇਹ ਸ਼ੇਰ ਪੜ੍ਹ ਕੇ ਤੇ ਸਰਦਾਰ ਹੋਰਾਂ ਨੂੰ ਵਿਦਿਆ ਕਰਾਂਗੇ ਭਈ ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ। ਜੀ ਸਰਦਾਰ ਜੀ।
ਵਸੋ ਰਸੋ ਪੰਜਾਬੀਓ, ਔਗਣ ਸਾਡੇ ਨਾ ਚਿੱਤ ਧਰਿਓ। ਜੋ ਵੀ ਗਲਤੀ ਅਣਜਾਣੇ ਅਣਜਾਣੇ ਚੋਂ ਹੋਈ ਸਾਥੋਂ, ਸਾਨੂੰ ਵੱਡਾ ਜਿਗਰਾ ਕਰਕੇ ਤੁਸੀਂ ਮਾਫ ਕਰਿਓ, ਵੱਡਾ ਜਿਗਰਾ ਕਰਕੇ ਮਾਫ ਕਰਿਓ। ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ।
ਮਿਲਾਂਗੇ।
ਫੇਰ ਮਿਲਾਂਗੇ।
ਰੱਬ ਰਾਖਾ ਜੀ, ਰੱਬ ਰਾਖਾ। ਪਿਆਰੇ ਵੇਖਣ ਵਾਲਿਓ, ਸਾਡੇ ਪਰਮਾਨੈਂਟ ਵਿਊਅਰ ਤੇ ਸਾਡੇ ਮਿੱਤਰ ਸਰਦਾਰ ਰਣਜੀਤ ਸਿੰਘ ਬਾਜਵਾ ਹੋਰਾਂ ਨੇ ਆਪਣੇ 8 ਰੋਜ਼ਾ ਦੌਰਾ ਪਾਕਿਸਤਾਨ ਦੇ ਦੌਰਾਨ ਕਿਹੜੇ-ਕਿਹੜੇ ਪਵਿੱਤਰ ਗੁਰ ਅਸਥਾਨਾਂ ਦੀ ਯਾਤਰਾ ਕੀਤੀ। ਪਿਆਰਿਓ, ਅਸੀਂ ਉਹਨਾਂ ਨੂੰ ਲੈ ਕੇ ਉਹਨਾਂ ਦੇ ਦਾਦਕੇ, ਉਹਨਾਂ ਦੇ ਨਾਨਕੇ ਤੇ ਉਹਨਾਂ ਦੇ ਸੁਸਰਾਲੀ ਪਿੰਡਾਂ ਦੇ ਵਿੱਚ ਵੀ ਗਏ।
ساڈے کجھ بڑے ہی مان ਯੋਗ ਮਿੱਤਰਾਂ ਨੇ ਉਹਨਾਂ ਦੇ ਆਨਰ ਦੇ ਵਿੱਚ ਜ਼ਿਆਫਤਾਂ ਦਾ ਤੇ ਦਾਵਤਾਂ ਦਾ ਇਹਤਮਾਮ ਵੀ ਕੀਤਾ। ਅਸੀਂ ਸਰਦਾਰ ਹੋਰਾਂ ਨੂੰ ਸ਼ਾਪਿੰਗ ਵੀ ਕਰਵਾਈ ਤੇ ਸਾਹਿਬੋ, ਅਸੀਂ ਉਹਨਾਂ ਦੀ ਮੰਗ ਦੇ ਉੱਤੇ ਉਹਨਾਂ ਨੂੰ ਪਾਕਿਸਤਾਨ ਦੇ ਇੱਕ ਬਹੁਤ ਵੱਡੇ ਲੈਜੈਂਡਰੀ ਅਦਾਕਾਰ ਦੇ ਨਾਲ ਵੀ ਮਿਲਵਾਇਆ। ਇਹ ਸਾਰਾ ਜਿਹੜਾ ਉਹਨਾਂ ਦਾ 8 ਰੋਜ਼ਾ ਪਾਕਿਸਤਾਨ ਦਾ ਵਿਜ਼ਿਟ ਸੀ, ਉਹਦੀ ਕੰਪਲੀਟ ਰਿਕਾਰਡਿੰਗ ਅਸਾਂ ਕਰ ਲਈ ਹੋਈ ਏ। ਕੱਲ੍ਹ ਤੋਂ ਇਨਸ਼ਾਅੱਲਾ ਅਸੀਂ ਕਿਸ਼ਤਵਾਰ ਇਹ ਸਾਰੀ ਰਿਕਾਰਡਿੰਗ ਜਿਹੜੀ ਏ ਆਪਣੇ 8 ਮੁਖ਼ਤਲਿਫ ਐਪੀਸੋਡਸ ਦੀ ਸ਼ਕਲ ਦੇ ਵਿੱਚ ਤੁਹਾਡੇ ਹਜ਼ੂਰ ਪੇਸ਼ ਕਰਾਂਗੇ। ਅੱਜ ਆਓ ਚੱਲੀਏ ਤੁਹਾਡੇ ਭੇਜੇ ਹੋਏ ਅਖਾਣ ਤੇ ਸਵਾਲਾਤ ਲੈ ਕੇ ਇਹਸਾਨ ਬਾਜਵਾ ਹੋਰਾਂ ਦੀ ਖਿਦਮਤ ਦੇ ਵਿੱਚ ਉਹਨਾਂ ਦੇ ਪਿੰਡ ਗਖੜਵਾਲੀ, ਤੇ ਬਾਕੀ ਗੱਲਾਂ ਬਾਤਾਂ ਉੱਥੇ ਹੀ ਚੱਲ ਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਆਓ ਸਾਹਿਬੋ ਫਿਰ ਸਾਡੇ ਨਾਲ।
ਓ ਚੱਲ ਮੇਲੇ ਨੂੰ ਚੱਲੀਏ।
ਅਸਲਾਮ ਅਲੈਕਮ ਜਨਾਬ ਬਾਜਵਾ ਸਾਹਿਬ।
ਜੀ ਬਿਸਮਿੱਲਾ ਜੀ ਡਾਕਟਰ ਸਾਹਿਬ, ਵਾਲੇਕੁਮ ਸਲਾਮ ਜਨਾਬ, ਕੀ ਹਾਲ ਚਾਲ ਹੈ?
ਅੱਲਾਹ ਪਾਕ ਦਾ ਅਹਿਸਾਨ ਹੈ ਜੀ, ਅੱਲਾਹ ਪਾਕ ਦਾ ਕਰਮ ਹੈ।
ਜੀ ਜੀ।
ਅੱਛਾ ਜਨਾਬ ਬਾਜਵਾ ਸਾਹਿਬ, ਸਾਡੇ ਇੱਕ ਬੜੇ ਪਿਆਰੇ ਵੀਰ ਨੇ ਜੀ, ਸਾਡੇ ਬੜੇ ਪੱਕੇ ਵੇਖਣ ਵਾਲੇ ਨੇ। ਇੰਡੀਆ ਦਾ ਇਲਾਕਾ ਹੈ ਸਰ ਹੁਸ਼ਿਆਰਪੁਰ।
ਹਾਂਜੀ ਹਾਂਜੀ।
ਉੱਥੇ ਉਹਨਾਂ ਦਾ ਪਿੰਡ ਹੈ ਭੱਟੀਆਂ ਜੱਟਾਂ।
ਅੱਛਾ।
ਤੇ ਨਾਂ ਹੈ ਉਹਨਾਂ ਦਾ ਸਰਦਾਰ ਰਣਜੀਤ ਸਿੰਘ ਬਾਜਵਾ।
ਜੀ ਜੀ ਜੀ।
ਬੜੇ ਪਿਆਰੇ ਸਾਡੇ ਮਿੱਤਰ ਨੇ। ਉਹਨਾਂ ਜਨਾਬ ਇੱਕ ਤੇ ਇਹ ਆਖਿਆ ਜੀ ਕਿ ਸਾਨੂੰ ਇੱਕ ਲਫ਼ਜ਼ ਹੈ ਬਲੇਲੜ, ਇਹਦਾ ਤਰਜਮਾ ਪੁੱਛ ਕੇ ਦੱਸੋ ਬਾਜਵਾ ਸਾਹਿਬ।
ਹਾਂ ਜੀ, ਬਲੇਲੜ ਜਿਹਾ, ਉਹ ਆਂਹਦੇ ਨੇ ਛੱਡ ਪਰਾਂ ਫਲਾਣਾ ਬਲੇਲੜ ਜਿਹਾ। ਬਲੇਲੜ ਜਿਹਦੀ ਖੂਬਸੂਰਤੀ ਨੂੰ, ਜਿਹਦੀ ਸੁੰਦਰਤਾ ਨੂੰ ਉਹਦੇ ਵੱਡੇ ਵੱਡੇ ਹੋਠ, ਲਮਕੇ ਹੋਏ ਹੋਠ, ਯਾਨੀ ਦਾਗ ਲਾਂਦੇ ਹੋਣ ਪਏ ਯਾਨੀ ਉਹਦੀ ਖੂਬਸੂਰਤੀ ਦੇ ਉੱਤੇ ਨਾ ਇੱਕ ਕਾਲਾ ਨਿਸ਼ਾਨ ਬਣੇ ਹੋਣ, ਉਹਨੂੰ ਆਂਹਦੇ ਨੇ ਬਲੇਲੜ, ਕਿ ਲੰਮੇ ਲਮਕੇ ਹੋਏ ਬੋਲਾਂ ਵਾਲਾ ਜਿਹੜਾ ਹੈ।
ਜੀ, ਹਾਂ ਹਾਂ,
ਹਾਂਜੀ, ਜਿਹਦੇ ਹੋਠ ਬਾਹਰ ਨੂੰ, ਕਈਆਂ ਦੇ ਵੇਖੇ ਨੇ ਵੱਡੇ ਵੱਡੇ ਲੰਮੇ ਲੰਮੇ ਹੇਠਾਂ ਨੂੰ ਲਮਕੇ ਹੁੰਦੇ ਨੇ, ਉਹ ਜਿੱਡਾ ਵੀ ਸੋਹਣਾ ਹੋਏ ਨਾ ਤੇ ਉਹਦੀ ਉਹ ਇੱਕ ਬੱਜ ਬਣ ਜਾਂਦੀ
ਬੱਜ ਬਣਿਆ ਹੁੰਦਾ ਹੈ ਮੋਟੇ ਬੁੱਲਾਂ ਵਾਲਾ।
ਹਾਂਜੀ ਹਾਂਜੀ।
ਤੇ ਬਾਜਵਾ ਸਾਹਿਬ, ਉਹਨਾਂ ਨੇ ਇੱਕ ਅਖਾਣ ਵੀ ਭੇਜਿਆ। ਅਖਾਣ ਇਸ ਤਰ੍ਹਾਂ ਜੀ ਕਿ ਜੌਂ ਸਾਵੇ ਤੇ ਕੋਈ ਨਾ ਆਵੇ, ਤੇ ਜੌਂ ਪੱਕੇ ਤੇ ਆਉਣ ਸਕੇ।
ਹਾਂਜੀ, ਇਹਦੇ 'ਚ ਦੱਸਿਆ ਗਿਆ ਕਿ ਜਦੋਂ ਬੰਦੇ ਦੇ ਜੌਂ ਜਿਹੜਾ ਨਾ, ਜੌਂ ਦੀ ਫਸਲ ਕਣਕ ਤੋਂ ਪਹਿਲਾਂ ਪੱਕ ਪੈਂਦੀ ਸੀ ਯਾਨੀ ਵਿਸਾਖ ਵਿੱਚ ਪਹਿਲਾਂ ਜੌਂ ਪੱਕਦੇ ਸਨ, تے بعد چ کنک پکدی سی۔
ਜੀ,
جی۔ تے جدوں جوں جیہڑا نا پک جاندے سن تے فیر اوہ اوہناں نوں وڈھن واسطے مطلب اوہدے چ مزدوری وی کرنی پیندی سی گھر والیاں نوں۔ جی۔ اوہناں نوں وڈھنا، اوہناں نوں گاہنا گوہنا سارا کجھ کرنا۔ ایہہ نا ایہدی اک شکل ایہہ وی ہے کہ جوں ساوے تے کوئی نہ آوے۔ ہاں جی۔ ہاں جی، کہ جدوں تہاڈے جوں ساوے نیں، تہاڈے گھر دانے ہی کوئی نہیں تے کسے نہیں آؤنا۔ ہاں۔ تے جدوں پک گئے نیں تے فیر جناب اینے کو آؤنے نیں وی جناب دھکے پئے وجنے نیں بندیاں نوں۔ ہاں جی۔ اچھا، تے جوں پکن توں مراد وی دانے ਤੁਹਾਡੇ گھر آ گئے نیں۔ جی۔ ہاں جی۔ اک اکھان ایہدے نال ملدا ایہہ وی ہے کہ جوں لشکے تے یار کھسکے۔ ہاں۔ کہ لشکے دا مراد ایہہ وے کہ جدوں اوہدے دانے پکن والے ਪਾਸੇ ਟੁਰ پیندے سن نا، دانا وچ بھر کے جوں دا، تے اوہ نا بڑا خوبصورت چٹا اوہ جیہڑا سٹا نا لشکن لگ پیندا سی۔ ہاں۔ تے انج جاپدا سی جیویں اوہناں سنہری رنگ سونے ورگا ہو گیا۔ تے پک گئے نیں تے جیہڑے یار آ کے کئی بہہ رہندے نیں نا کنے کنے دن، ہاں۔ یار میرا تیرے بغیر دل ہی نہیں لگدا۔
جی، جی۔
تے ایویں روٹیاں پئیاں پنج پنج پاڑنیاں ਤੇ ستے پہر تے گھراڑے پئے مارنے، اوتھے نہ کوئی کم نہ کار۔ ہاں۔ اوہ جدوں جوں پک جانے نیں نا جی، تے اوہ جیہڑے یار نیں نا، اوہناں نوں ایہہ خطرہ ہوندا وی اوہ تے نکھٹو ہوندے نیں جنہاں زندگی چ کرنا ہی ککھ نہیں۔ ہاں۔ اوہناں نوں ہوندا وی کتے نال سانوں واڈھی نہ لا لوے۔ ہاں۔ دیکھو جی، یار چوہے تے یار ٹکر کھان نوں تے ہے، تے اوتھے نال واڈھی ਕਰਨ نوں اوہناں نوں فیر موت پے جاندی، اوہ فیر نا کھسک جاندے نیں۔ واہ۔ تے دوجے پاسے ایہہ وے کہ جوں ساوے ਤੇ ਕੋਈ ਨਾ ਆਵੇ، وی جدوں اگلے سمجھدے نیں کہ اگلے دے گھر دانے ہی کوئی نہیں۔ ہاں۔ ہاں جی، تے کسے نے کی لین آؤنا اوتھے؟ ہاں۔ تے جدوں دانے آ جانا تے فیر جناب اینے کو جی آؤنے نیں، اوہناں دھکے پئے وجنے۔ مطلب ایہہ ہے کہ ایہدے چ دسیا گیا کہ ماڑے دا کوئی ساک نہیں، ہاں۔ ماڑے دا کوئی ہمدرد نہیں، ماڑے نوں کوئی ملنا پسند نہیں کردا، بے سہارا نوں۔ تے جیہدے گھر چار دانے ਆ جاندے نیں، جیہدے گھر دولت ہے، اوہدے ول سارے ہی مطلب کتھوں کتھوں رشتے داری کڈھ کے تے آؤن لگ پیندے۔
لگ پیندے نیں۔ لو جی پیاریو، ساڈے ویر سردار رنجیت سنگھ باجوہ ہوراں نے ہوشیارپور انڈیا توں ویکھو ایہہ اکھان بھجوایا سی۔ ایہہ جیہڑے اکھان ایہو جیہے ہوندے نیں پیاریو، ਸਾਡੇ ورتاریاں دا جھلکارا ملدا اوہناں دے وچ، سانوں متاں دتیاں جاندیاں نیں۔ جیویں اسیں وسیب دے وچ اپنے چ وسنے آں، جیویں ਸਾਡੇ ورتارے اک دوجے ਦੇ نال ہوندے نیں پیاریو، اوہ سارے اس اکھاناں ਦੇ شیشے دے وچ سانوں نظری آؤندے نیں۔ ویکھو نا، جوں ساوے تے کوئی نہ آوے، یعنی حالی کچے نیں جوں، ساوے نیں مطلب ہرے نیں، ساوے دا مطلب ہرا ہوندا اے۔ حالی اوہ پک کے گولڈن سنہری نہیں ہوئے، تے فیر کی کسے لین آؤنا اے؟ ایہنوں اگر وسعت دئیے ਪਿਆਰਿਓ, ਵੇਖੋ نا، اک ਬੰਦਾ ਐ, ਉਹ ਮਾੜਾ ਹਾਲੀ, ਉਹਦੇ ਬੱਚੇ ਨਿੱਕੇ ਨਿੱਕੇ ਨੇ, ਹਾਲੀ ਪਨੀਰੀ ਏ, ਹਾਲੀ ਵੱਡੇ ਹੋਣ ਡਏ ਨੇ, ਕੋਈ ਪੜ੍ਹਨੇ ਪਏ ਨੇ, ਕੋਈ ਉਂਝ ਛੋਟਾ ਮੋਟਾ ਕੰਮ ਕਾਜ ਕਰਦੇ ਨੇ। ਅਗਲਾ ਅਖਾਣ ਦਾ ਹਿੱਸਾ ਹੈ ਵੀ ਜੌਂ ਪੱਕੇ ਤੇ ਮਿਲਣ ਸੱਕੇ। ਹੁਣ ਉਹਦੇ ਉਹੋ ਹੀ ਨਿੱਕੇ ਨਿੱਕੇ ਬੱਚੇ ਜਿਹੜੇ ਨੌ ਨਿਹਾਲ ਸਨ, ਛੋਟੇ ਬੱਚੇ ਸਨ, ਉਹ ਪੜ੍ਹ ਲਿਖ ਕੇ ਜਵਾਨ ਹੋ ਗਏ ਨੇ। ਹੁਣ ਉਹਦੇ ਘਰ ਦੌਲਤ ਆਉਣ ਲੱਗ ਪਈ ਹੈ, ਜੌਂ ਉਹਦੇ ਪੱਕ ਗਏ ਨੇ, ਯਾਨੀ ਉਹਦੀ ਹਾਲਤ ਬਦਲ ਗਈ ਏ। ਪਹਿਲੇ ਸਾਵੇ ਸਨ, ਹੁਣ ਜੌਂ ਪੱਕ ਗਏ ਨੇ। ਤੇ ਹੁਣ ਫਿਰ ਉਹ ਸਾਕ ਵੀ ਜਿਹੜੇ ਕਦੀ ਉਹਨੂੰ ਆਪਣਾ ਰਿਸ਼ਤੇਦਾਰ ਵੀ ਨਹੀਂ ਸਨ ਮੰਨਦੇ, ਉਹ ਵੀ ਆਉਣ ਜਾਣ ਲੱਗ ਪੈਂਦੇ ਨੇ। ਉਹ ਵੀ ਆਖਦੇ ਨੇ, ਫਲਾਣਾ ਭਾਈ ਸਾਡਾ ਪੁੱਤਰ ਏ, ਜਿਹਦਾ ਮੁੰਡਾ ASP ਨਹੀਂ ਹੋ ਗਿਆ, ਉਹ ਤੇ ਸਾਡਾ ਸਕਾ ਭਰਾ ਏ। ਪਹਿਲੇ ਉਹਨੂੰ ਦੂਰ ਦਾ ਸਾਕ ਵੀ ਨਹੀਂ ਮੰਨਦੇ। ਇੱਕ ਤੇ ਸਾਡੀ ਜਿਹੜੀ ਖੁਦਗਰਜ਼ੀ ਤੇ ਮਤਲਬ ਪ੍ਰਸਤੀ ਵਾਲੀ ਆਦਤ ਏ ਸਾਡੇ ਵਸੇਬ ਸਮਾਜ ਵਿੱਚ ਪਾਈ ਜਾਂਦੀ ਲੋਕਾਂ ਦੇ ਵਿੱਚ, ਇੱਕ ਤੇ ਉਹਦੇ ਵੱਲ ਗੌਰ ਕਰਵਾਇਆ ਗਿਆ। ਦੂਸਰਾ, ਬਾਜਵਾ ਸਾਹਿਬ ਨੇ ਇਹਦੇ ਨਾਲ ਦਾ ਹੀ ਮਿਲਦਾ ਜੁਲਦਾ ਇੱਕ ਹੋਰ ਅਖਾਣ ਵੀ ਦੱਸਿਆ। ਉਹਦੇ 'ਚ ਵੀ ਵੇਖੋ ਕਿੱਡੀ ਵੱਡੀ ਮੱਤ ਹੈ ਬਾਜਵਾ ਸਾਹਿਬ ਬਿਆਨ ਕੀਤੀ ਕਿ ਜੌਂ ਲਿਸ਼ਕੇ ਤੇ ਯਾਰ ਖਿਸਕੇ। ਜਿਸ ਵੇਲੇ ਜੌਂ ਦੀ ਫਸਲ ਪੱਕ ਜਾਂਦੀ ਹੈ ਨਾ, ਤੇ ਯਾਰ ਦੋਸਤ ਤਾਂ ਵੀ ਨੱਸ ਭੱਜ ਜਾਂਦੇ ਨੇ ਨਾ ਕਿ ਹੁਣ ਜਿਹਦੇ ਜੌਂ ਪੱਕੇ ਨੇ, ਉਹ ਕਿਤੇ ਇਹ ਨਾ ਆਖ ਦੇਵੇ ਕਿ ਆਈਂ ਯਾਰ, ਸਵੇਰੇ ਹੱਥ ਪਵਾਈਂ ਜ਼ਰਾ, ਵਾਢੀ ਕਰ ਲਾਂਗੇ। ਅੱਗੇ ਪਿੱਛੇ ਤੇ ਉਹਦਾ ਹੀ ਮਾਲ ਖਾਂਦੇ ਰਹੇ, ਉਹਦੇ ਨਾਲ ਬਹਿ ਕੇ ਗੱਪਸ਼ਪ ਰੋਜ਼ ਲਾਣੀ, ਪਰ ਜਦੋਂ ਉਹਨੇ ਆਖਿਆ ਵੀ ਮੇਰਾ ਹੁਣ ਹੱਥ ਵੰਡਾਓ, ਸਵੇਰੇ ਜ਼ਰਾ ਆ ਕੇ ਮੇਰੇ ਨਾਲ ਹੱਥ ਪਵਾਇਆ ਜੇ, ਤੇ ਫੇਰ ਪਿਆਰਿਓ ਕੋਈ ਵੀ ਨਹੀਂ ਆਉਂਦਾ। ਆਪਣੇ ਮਤਲਬ ਨੂੰ ਅਸੀਂ ਹਰ ਇੱਕ ਕੋਲ ਜਾਂਦੇ ਹਾਂ, ਅਗਲਾ ਸਾਡੇ ਕੋਲੋਂ ਕੋਈ ਮਤਲਬ ਕੱਢਣ ਦੀ ਕੋਸ਼ਿਸ਼ ਕਰੇ ਤੇ ਅਸੀਂ ਉਜ਼ਰ ਤਰਾਸ਼ਣ ਲੱਗ ਪੈਂਦੇ ਹਾਂ। ਇਹਨਾਂ ਸਾਡਿਆਂ ਵਰਤਾਰਿਆਂ ਬਾਰੇ ਸਾਨੂੰ ਇਹਨਾਂ ਅਖਾਣਾਂ ਦੇ ਵਿੱਚ ਸਮਝਾਇਆ ਗਿਆ ਹੈ। ਬਾਜਵਾ ਸਾਹਿਬ, ਨਿਊ ਜਰਸੀ ਅਮਰੀਕਾ ਤੋਂ ਸ਼ਬੀਰ ਹੁਸੈਨ ਸਾਡੇ ਜਨਾਬ ਪਰਮਾਨੈਂਟ ਵਿਊਅਰ ਨੇ, ਉਹਨਾਂ ਜਨਾਬ ਬੜਾ ਸੋਹਣਾ ਇੱਕ ਅਖਾਣ ਭਿਜਵਾਇਆ ਹੈ ਭਈ ਜੇਹੀ ਕੰਧ ਕੁੱਟ ਲਈ, ਤੇਹੀ ਰੰਨ ਕੁੱਟ ਲਈ।
ਹਾਂ ਜੀ, ਇਹ ਇਸ ਅਖਾਣ 'ਚ ਮੱਤ ਦਿੱਤੀ ਗਈ ਹੈ ਕਿ ਬੀਬੀ ਜਿਹੜੀ ਹੈ ਨਾ, ਤੁਹਾਡੀ ਬੀਵੀ ਜਾਂ ਪਤਨੀ ਜਾਂ ਤਰੀਮਤ ਜਾਂ ਸਵਾਣੀ ਜਾਂ ਜ਼ਾਲ, ਜੀ, ਉਹਨੂੰ ਮਾਰਨਾ ਨਹੀਂ ਚਾਹੀਦਾ।
ਜੀ ਜੀ
ਇਸ ਵਾਸਤੇ ਵੀ ਉਹ ਤੇ ਪਹਿਲਾਂ ਹੀ ਤੁਹਾਡੇ ਇਖਤਿਆਰ ਚ ਅਗਲਿਆਂ ਨੇ ਦੇ ਛੱਡੀ ਹੈ।
ਹਾਏ ਹਾਏ।
ਤੁਹਾਡੇ ਨਾਲ ਨਿਕਾਹ ਕਰਤਾ ਤੇ ਉਹ ਤੇ ਤੁਹਾਡੇ ਅੱਗੇ ਅਧੀਨ ਹੈ, ਤੁਹਾਡੀ ਬੀਵੀ ਹੈ। ਤੇ ਮਤਲਬ ਇਹ ਵੇ ਕਿ ਉਹਨੂੰ ਮਾਰਨਾ ਮਤਲਬ ਇਹ ਕਿ ਇਸ ਤਰ੍ਹਾਂ ਹੀ ਹੈ ਜਿਵੇਂ ਕਿਸੇ ਕੰਧ ਨੂੰ ਮਾਰਨਾ ਹੈ, ਕਿ ਉਹ ਵਿਚਾਰੀ ਨੇ ਅੱਗੋਂ ਮਤਲਬ ਇਹ ਕੂਣਾ ਵੀ ਨਹੀਂ, ਚੁੱਪ ਕਰਕੇ ਤੇ ਮਤਲਬ ਇਹ ਅੱਗੋਂ ਰੋਈ ਜਾਏਗੀ, ਕੁਰਲਾਈ ਜਾਏਗੀ। ਹਾਂ। ਹਾਂਜੀ, ਤੇ ਉਹਦੀ ਦਾਦ ਫਰਿਆਦ ਵੀ ਉੱਥੇ ਕਿਸੇ ਨਹੀਂ ਸੁਣਨੀ, ਪੇਕੇ ਦੂਰ ਹੁੰਦੇ ਨੇ।
تے اونج وی جیہڑا اپنی بیوی نوں، جیہڑی تہاڈے بچیاں دی ماں اے، تہاڈے گھر دی وارث اے، تے اوہنوں مارنا کوئی دانشمندی نہیں۔
ہاں جی۔
ہاں۔ اور اوہ اس طرح ای اے کہ جیویں بندہ کندھ نوں پیا سٹاں مارے، ایہہ ای حال زنانی والا اے۔ ہاں۔ ایہہ کوئی دانشمندی نہیں تے بیبیاں نوں ایس طرح مطلب اے اوہناں تے ہتھ چھٹ ہو کے تے اوہناں نوں مارن نہیں ڈیہہ پینا چاہیدا۔ چھوٹی موٹی ناراضگی گھر چ وادھا گھاٹا ہو جاندا اے تے بندہ منہ نال گل سمجھا لیندا اے۔
ہاں جی۔
ہاں جی۔ تے جے کوئی اس طرح دی ویکھو جی کوئی معاملہ ہو سکدا اے کتے، اللہ معاف کرے، کیونکہ کئی قسم دیاں بیبیاں وی نیں۔
ہاں جی۔
تے کتے اوہو جیہی صورت ہوئے تے فیر تے قرآن چ وی حکم ہے کہ ایہناں نوں مارو۔ جی۔ لیکن کوئی برائی وغیرہ اوہدے چ کوئی نظر آئے، ہاں جی۔ تے اوہنوں تراہ تروہ کے تے اوہدے توں منع کرو تے جے اوہ نہ مڑے تے فیر اوہنوں طلاق دے دیو۔
ہاں جی، جی۔
لیکن جیہڑا ساڈا عام ویہار اے، اوہدے چ ایہہ وے کہ ایویں گل گل توں اٹھ کے تے جناب میں بڑا کوڑا ہوندا واں تے لوکاں نوں وکھان لئی بڈھی بڑی تھلے لا کے رکھی اے تے بڑا اوہدا رعب اے تے یہ تے وہ۔ ہاں جی، تے اوہ فیر ایہہ گل جیہڑی اے نا، مطلب وچ چنگی نہیں۔
لو جی پیاریو، شبیر حسین صاحب ساڈے ویر جیہڑے امریکہ چ نیو جرسی دے وچ مقیم نیں، اوہناں اکھان بھجوایا سی بھئی جیہی ਕੰਧ ਘੁੱਟ ਲਈ, ਤੇਹੀ ਰੰਨ ਘੁੱਟ ਲਈ। ਬਾਜਵਾ ਸਾਹਿਬ ویکھو کڈا سوہنا ایہدی ونڈ کیتی، کڈا سوہنا نکھیڑا کر کے سانوں دسیا۔ ਪਿਆਰਿਓ, تہاڈی بیوی جیہڑی اے، باجوہ صاحب نے بڑا سوہنا فقرہ کہیا کہ اوہ تے اگے ای تہاڈی دسترس وچ دے دتی اے، اوہدے ماں باپ نے تہانوں دے چھڈیا کہ لے جاؤ جی میری دھی، تے تسیں وی اپنی نسل چلان واسطے لیاندی اے، تہاڈے بال بچیاں دی اوہنے ماں بننا اے۔ تے اوہدے نال لڑائی کاہدی؟ پیارے نبی پاک تے ایہہ فرماندے نیں بھئی گھر رکھیا نوکر جیہڑا اے، اوہنوں 70 واری روز معافی دیو۔ تے صاحبو، ہن تسیں دسو کہ اوہ کیہڑا بدبخت تے بدقسمت نوکر اے جیہڑا 70 واری روز دیہاڑی دے وچ بھل جائے یا غلطی کرے۔ غلطی بڑا کوئی بھلکڑ ہوئے گا، بڑا کوئی غلط کار نوکر وی ہوئے گا تے کوئی پنج واری کر لے گا، چھ واری کر لیندا اک دیہاڑی وچ۔ تے صاحب کی فرما دتا بھئی 70 واری معافی دیو۔ دوجا پیاریو، ساڈے پیارے نبی پاک سچی سرکار نے فرمایا کہ کسے بندے دے اخلاق بارے پچھنا ہووے نا، جاننا ہووے، تساں پتہ جوئی کرنی ہووے بھئی ایہدا اخلاق کنج دا اے، اوہدے گھردیاں نوں پچھو، اوہدے اہل خانہ نوں پچھو، اوہدے اہل بیت تہانوں دسن گے کہ ایہہ کس طرح دا پیو اے، اوہدی بیوی دسے گی ایہہ کس طرح دا شوہر اے۔ اوتھوں تسیں اوہدے کردار دا، اخلاق دا تسیں اندازہ کر سکدے ہو، گہو لا سکدے ہو۔
ਸਾਹਿਬੋ, ਜਿਵੇਂ ਕੰਧ ਨੂੰ ਘੁੱਟੀਏ, ਡਾਂਗਾਂ ਕੱਢ ਮਾਰੀਏ ਤੇ ਕੰਧ ਕਿਹੜਾ ਅੱਗੋਂ ਬੋਲਣਾ ਐ। ਇਸੇ ਤਰ੍ਹਾਂ ਹੀ ਦੂਰ ਜਿਹਦੇ ਮਾਪੇ ਵਸਦੇ ਹੋਣ, ਉਹ ਧੀਆਂ ਜਦੋਂ ਦੂਰ ਦੁਰਾਡੇ ਕਿਤੇ ਵਿਆਹੀਆਂ ਜਾਂਦੀਆਂ ਨੇ, ਸਾਡੀਆਂ ਤੇ ਧੀਆਂ ਸਾਹਿਬੋ, ਅਸੀਂ ਮਸਲਨ ਮੈਂ ਗੁਜਰਾਂਵਾਲੇ ਰਹਿਣਾ ਤੇ ਮੇਰੇ ਨਾਲ ਇੱਕ ਘਰ ਏ, ਉਹਨਾਂ ਦੀ ਬੇਟੀ ਮਾਸ਼ਾਅੱਲਾ ਕੈਨੇਡਾ ਹੁੰਦੀ ਏ। ਹੁਣ ਉਹਦੇ ਨਾਲ ਉੱਥੇ ਕੋਈ ਅੱਬੀ ਨਬੀ ਹੋ ਜਾਵੇ ਤੇ ਉਹ ਮਾਂ ਪਿਓ ਨੂੰ, ਧੀ ਫਿਰ ਅਜਿਹਾ ਜੀ ਹੁੰਦਾ ਕਿ ਉਹ ਮਾਂ ਪਿਓ ਨੂੰ ਦੱਸਦੀ ਨਹੀਂ। ਉਹ ਕੀ ਦੱਸੇਗੀ ਆਪਣੀ ਮਾਂ ਨੂੰ? ਐਡੀ ਦੂਰ ਬੈਠਿਆਂ ਬੁੱਢੀ ਮਾਂ ਵਡੇਰੀ ਨੂੰ ਪਰੇਸ਼ਾਨ ਕਰੇਗੀ? ਕਦੀ ਨਹੀਂ ਦੱਸਦੀਆਂ, ਆਪਣੀ ਜਾਨ ਤੇ ਸਹਿ ਜਾਂਦੀਆਂ ਨੇ। ਤੇ ਫਿਰ ਇਸ ਵਾਸਤੇ ਆਪਣੀ ਬੀਵੀ ਨੂੰ, ਆਪਣੇ ਬੱਚਿਆਂ ਦੀ ਮਾਂ ਨੂੰ ਮਾਰਨਾ ਬਿਲਕੁਲ ਚੰਗਾ ਨਹੀਂ ਲੱਗਦਾ। ਘਰ ਦਾ ਮਾਹੌਲ ਬੜਾ ਖਰਾਬ ਹੁੰਦਾ ਐ ਜਦੋਂ ਸ਼ੌਹਰ ਉੱਠ ਕੇ ਬੀਵੀ ਨੂੰ ਕੁੱਟਦਾ ਐ, ਤੇ ਛੋਟੇ ਛੋਟੇ ਬੱਚਿਆਂ ਦੇ ਜ਼ਿਹਨਾਂ ਤੇ ਕੀ ਅਸਰਾਤ ਹੁੰਦੇ ਨੇ। ਇਹ ਵੀ ਤੇ ਅਜਿਹੇ ਲੋਕਾਂ ਨੂੰ ਗੌਰ ਕਰਨੀ ਚਾਹੀਦੀ ਐ ਨਾ ਕਿ ਉੱਠ ਕੇ ਮੈਂ ਬੀਵੀ ਦੇ ਮੂੰਹ ਤੇ ਚੰਡ ਕੱਢ ਮਾਰੀ ਏ, ਤੇ ਧੀਆਂ ਪੁੱਤਰ ਜਿਹੜੇ ਨੇ ਉਹਨਾਂ ਕੀ ਸੋਚਿਆ ਹੋਣਾ ਕਿ ਵਾਲਦ ਸਾਡੇ ਨੇ ਇਹ ਕੀ ਹਰਕਤ ਕੀਤੀ। ਪਿਆਰਿਓ, ਇਹਦੇ ਨਾਲ ਬਹੁਤ ਬਰਬਾਦੀਆਂ ਆਉਂਦੀਆਂ ਨੇ, ਘਰ ਦਾ ਮਾਹੌਲ ਵਿਗੜ ਜਾਂਦਾ ਐ। ਮਾਫ ਕਰਨਾ ਚਾਹੀਦਾ ਐ। ਛੋਟੀ ਮੋਟੀ ਗੱਲ ਜਿਹੜੀ ਐ ਨਾ ਜੀ, ਉਹਨੂੰ ਦਰਗੁਜ਼ਰ ਕਰਨਾ ਚਾਹੀਦਾ ਐ। ਤੇ ਬੀਵੀ ਜੇਹੜੀ ਕਿ ਬੈਟਰ ਹਾਫ ਐ, ਤੁਹਾਡੀ ਸ਼ਰੀਕ ਹਯਾਤ ਐ, ਤੁਹਾਡੀ ਜ਼ਿੰਦਗੀ ਦਾ ਸਾਥੀ ਐ, ਉਹਨੂੰ, ਉਹਦੀਆਂ ਛੋਟੀਆਂ ਮੋਟੀਆਂ ਕੁਤਾਹੀਆਂ ਨੂੰ ਦਰਗੁਜ਼ਰ ਕਰਨਾ ਚਾਹੀਦਾ ਐ। ਇਹੋ ਹੀ ਮੱਤ ਸਾਨੂੰ ਇਸ ਅਖਾਣ 'ਚ ਦਿੱਤੀ ਗਈ ਐ। ਬਾਜਵਾ ਸਾਹਿਬ, ਅਮਰੀਕਾ ਦੇ ਵਿੱਚ ਹੀ ਵਸਦੇ ਨੇ ਸਾਡੇ ਇੱਕ ਬੜੇ ਹੀ ਪਿਆਰੇ, ਬੜੇ ਸੂਝਵਾਨ ਸਾਡੇ ਵੀਰ ਨੇ, ਸਾਡੇ ਪੱਕੇ ਵੇਖਣ ਵਾਲੇ ਨੇ, ਨਾਸਰ ਗੋਂਦਲ ਜੀ। ਵਾਰਿਸ ਸ਼ਾਹ ਹੋਰਾਂ ਦਾ ਇੱਕ ਮਿਸਰਾ ਉਹਨਾਂ ਭੇਜਿਆ ਜੀ। ਉਹਨਾਂ ਆਖਿਆ ਜੀ ਕਿ ਸਾਡੇ ਬਾਜਵਾ ਸਾਹਿਬ ਨੂੰ ਆਖੋ ਕਿ ਇਹਦਾ ਤਰਜਮਾ ਕਰ ਦੇਣ। ਅਦਲ ਬਿਨਾ ਸਰਦਾਰ ਹੈ ਰੁੱਖ ਅੱਫਲ।
ਹਾਂ ਜੀ।
ਤੇ ਰੰਨ ਗਧੀ ਹੈ ਜੋ ਵਫਾਦਾਰ ਨਹੀਂ।
ਹਾਂ ਜੀ, ਇਹਦੇ 'ਚ ਦੱਸਿਆ ਗਿਆ ਕਿ ਜਿਹੜਾ ਹਾਕਮ ਏ ਨਾ ਜਾਂ ਤੁਹਾਡਾ ਜੱਜ ਏ, ਉਹਨੂੰ ਅਦਲ ਕਰਨਾ ਚਾਹੀਦਾ ਐ, ਇਨਸਾਫ ਕਰਨਾ ਚਾਹੀਦਾ ਐ। ਅਗਰ ਉਹ ਇਨਸਾਫ ਨਹੀਂ ਕਰਦਾ ਤੇ ਉਹਦੀ ਮਿਸਾਲ ਇਸ ਤਰ੍ਹਾਂ ਹੀ ਏ ਕਿ ਦਰਖਤ ਤੇ ਬੜਾ ਵੱਡਾ ਐ, ਲੇਕਿਨ ਉਹਨੂੰ ਫਲ ਕੋਈ ਨਹੀਂ ਲੱਗਦਾ।
ਵਾਹ ਵਾਹ।
ਅੱਫਲ ਰੁੱਖ ਐ ਜਿਹਨੂੰ ਫਲ ਲੱਗਦਾ ਹੀ ਨਹੀਂ।
ਹਾਏ ਹਾਏ।
ਤੇ ਉਹ ਜਿੱਡਾ ਮਰਜ਼ੀ ਵੱਡਾ ਹੋਵੇ, ਉਹਦੇ ਕੋਲ ਤੁਸੀਂ ਫਲ ਲੈਣ ਦੀ ਆਸ ਲਾਓ ਤੇ ਉਹਦੇ ਤੋਂ ਤੁਹਾਨੂੰ ਕੋਈ ਫਲ ਲੱਭਣਾ ਹੀ ਨਹੀਂ। ਔਰ ਉਹਨਾਂ ਦੱਸਿਆ ਕਿ ਸਰਦਾਰ ਜਿਹੜਾ ਕਬੀਲੇ ਦਾ ਸਰਦਾਰ ਐ, ਉਹ ਸਾਰਿਆਂ ਦਾ ਮੁਹਾਫਿਜ਼ ਐ।
ਵਾਹ।
ਅਗਰ ਉਹ ਕਬੀਲੇ ਦੇ ਨਿੱਕੇ ਮੋਟੇ ਝਗੜਿਆਂ ਦੇ ਵਿੱਚ ਡੰਡੀ ਮਾਰਦਾ ਐ, ਹਾਂ ਜੀ, ਤੇ ਉਹ ਕਿਸੇ ਦਾ ਪੱਖ ਮਾਰਦਾ ਐ, ਕਿਸੇ ਨੂੰ ਸਜ਼ਾ ਪੁੱਠੀ ਦੇ ਦਿੰਦਾ ਐ, ਜਿਹੜਾ ਹੱਕਦਾਰ ਏ ਸਜ਼ਾ ਦਾ ਉਹਨੂੰ ਨਹੀਂ ਦਿੰਦਾ, ਕਿਸੇ ਦੂਜੇ ਨੂੰ ਦਿੰਦਾ ਐ, ਇਨਸਾਫ ਨਹੀਂ ਕਰਦਾ, ਤੇ ਉਹਦੀ ਮਿਸਾਲ ਇਸ ਤਰ੍ਹਾਂ ਹੀ ਏ ਕਿ ਉਹ ਰੁੱਖ ਤੇ ਬੜਾ ਤਗੜਾ ਐ, ਲੇਕਿਨ ਉਹਨੂੰ ਫਲ ਕੋਈ ਨਹੀਂ ਲੱਗਾ। ਔਰ ਇਹਦਾ ਦੂਜਾ ਮਿਸਰਾ ਜਿਹੜਾ ਐ, ਉਹ ਇਹ ਵੇ ਕਿ ਜੇਹੜੀ ਰੰਨ ਐ, ਹਾਂ ਜੀ।
ਰੰਨ ਗਧੀ ਹੈ ਜੋ ਵਫਾਦਾਰ
ਹਾਂ ਜੀ, ਤੇ ਜੇਹੜੀ ਰੰਨ بیوی اے نا جی، اوہنوں خاوند دا، اوہ خاوند دی مطلب ایہہ پتنی اے، پت دی راکھی اے۔ واہ۔ اوہدی پت دی وارث اے، اوہدی عزت دی وارث اے۔ واہ۔ اوہدی عزت نوں جے اوہ سنبھال کے نہیں رکھدی، ہیں جی، تے مطلب ایہہ کہ اوہنوں فیر اوس گدھی نال مثال دتی گئی اے، کھوتی نال مثال دتی گئی اے، ہیں جی، کہ جیہنوں مطلب ایہہ کوئی اصول قاعدہ نہیں، اوہ کھوتیاں چ پھردی جو مرضی پئی کرے۔
ہائے ہائے۔
جی۔ تو اوہدے نال مثال دتی گئی اے۔ تو عورت جیہڑی اے، چونکہ پتنی اے، پت دی وارث اے، جیہڑے گھر آئی اے، اوس خاوند دی عزت تے پت دی اوہ راکھی کرے ساری عمر۔ ہاں۔ اوہ فیر پتنی اے، فیر اوہ رن اے، فیر اوہدی بیوی اے۔ واہ۔ ہیں جی، تے اوہ جے لانبھے کتے چھالاں ماردی پھردی اے تے کندھاں ٹپدی پھردی اے، تے فیر اوہدی مثال اوہناں کھوتی نال دتی اے کہ جیہڑا تسیں سمجھ لو کہ بہت تھلے درجے تے اوہ چلی جاندی۔ ہاں۔ ہیں جی، جیہنوں مطلب ایہہ کہ پتنی سدان دا وی کوئی حق نہیں ہوندا۔
لو جی پیاریو، ساڈے پیر وارث شاہ سید جیہڑے نیں، اوہ ساڈی دھرتی دے مہان کوی تے ہوئے ہی نیں، لیکن اوہناں دی کتاب نوں دیس پنجاب دا انسائیکلوپیڈیا وی آکھیا جاندا اے۔ پنجاب دے واسی جیہڑے سن پنجابی، اوہناں دی نبض دے اتے اک سیانے حکیم وانگوں ہتھ رکھدیاں ہویاں جس طرح اوہناں دی فطرت شناسی دا حق سید وارث شاہ ادا کیتا اے، ہور کسے شاید ہی کیتا ہووے۔ اکثر اوہناں دے اجیہے مصرعے لبھدے نیں جیہدے چ اوہ انساناں دیاں، مختلف قوماں نال تعلق رکھن والے لوکاں دیاں فطرتاں دی بابت سانوں جانکاری دیندے نیں۔ مثال دے طور تے جیویں لکھیا اک تھاں تے کہ سید وہ جو سخی تے ہووے سوہنا، پہلوان جو ہڈ ستھران ہووے۔ یعنی سید دی نشانی دسی اے کہ سید جیہڑا اے، آلِ نبی اولادِ علی دے وچوں جیہڑا ہوئے گا، خوبصورت وی ہوئے گا تے سخاوت اوہدی شخصیت دا طرہ امتیاز ہوئے گا۔ سب توں وڈی صفت، سب توں اچا گن اوہدی شخصیت دے وچ ایہہ ہوئے گا کہ اوہ سخی ہووے گا، ہر شے اللہ دی راہ چ قربان کر دے گا۔ بچڑیاں تک تے کر چھڈے سیداں قربان۔ ایہہ اوہناں دی نسل، اوہناں دے خون دے وچ ایہہ گل ضرور پائی جاندی ہووے گی۔ ایسے طرح وارث شاہ جی لکھدے نیں کہ پہلوان جو ہڈ ستھران ہووے۔ پیاریو، اوہ بندہ پہلوان بن ہی نہیں سکدا جیہڑا ہڈ پیر دا کھلا نہ ہووے، جیہدے ہڈ پیر ستھرے نہ ہون۔ جدوں ہڈ پیر موٹے، لمے، چوڑے ہون گے، قد کاٹھ وی سوہنا ہووے گا، جسیم ہووے گا، سڈول اوہدا پنڈا ہووے گا، اوہدے پنڈے چ ستیا وی ہووے گی، اک بہترین پہلوان وی بنے گا۔ ایہہ جیہڑا مصرع پیر وارث شاہ سید دا ساڈے ویر ناصر گوندل جی نے بھجوایا اے کہ عدل بنا سردار ہے رکھ اپھل، ایہدے چ وی انساناں چ تے بے تحاشا صفات ہونیاں چاہیدیاں نیں، لیکن اوہناں نے ویکھو کیہڑی سردار دے وچ صفت بیان کیتی اے۔ اگوں باجوہ صاحب اوہدی ونڈ وی کڈی سوہنی کیتی اے۔ سردار اوہ اے جیہڑا انصاف کرے، بھاویں اوہدے سکے پتر نے زیادتی کیتی اے، اوہدے سکے بھرا نے رعایا دے وچ، پرجا دے وچ کسے دے نال زیادتی کر دتی اے، اوہنوں وی معافی نہ دیوے۔ انصاف اوہدا مثالی ہووے، عدل کر کے وکھائے تے اوہ سردار ہوندا اے۔ دوسرا سردار تے ہے، جیویں باجوہ صاحب دسیا کہ رکھ اپھل کہیا بئی پھل توں بغیر ایسا رکھ جیہنوں پھل نہیں لگدا۔ تے ایسا سردار جیہڑا منصف نہیں، انصاف نہیں کردا، اوہ بھاویں کڈا وڈا رکھ ہووے چھتنار، لیکن اوہنوں پھل ہی نہیں لگدا تے کی فائدہ؟ اپھل رکھ دے اوہ مترادف۔ تے رن گدھی ہے جو وفادار نہیں۔ پیاریو، ਸਾਡੇ ਦੇਸ ਪੰਜਾਬ ਵਿੱਚ جیہڑا بندہ جاہل ہوندا نا، جیہنوں عقل مت نہ ہووے، اسیں اوہنوں آکھنے آں، ایہہ کھوتا ہی اے۔ ہن ویکھو نا، کئی لوک تے آکھدے نیں بئی کھوتا بڑا ذہین جانور ہوندا اے، لیکن ساڈے ایتھے ایہہ ہی مروج اے بئی اسیں بے وقوف بندے نوں آکھنے آں، چھڈ پراں، اوہ تے کھوتا ہی اے۔ تے پیر وارث شاہ سید وی ایسے نسبت نال پئے فرماندے نیں بئی اوہ جاہل عورت اے، بے وقوف اے، مورکھ اے، اوہنوں عقل مت کوئی نہیں، اوہ کھوتی ہوئی اے، جیہدے چ وفا ورگی صفت نہیں۔ وفا دے نال ہی تے گھر جڑیا ہوندا اے۔ پیاریو، ویکھو کیسی باجوہ صاحب لفظاں دی تشریح کردے نیں۔ پتنی، اوہناں آکھیا پتنی ہوندی اوہ اے جیہڑی خاوند دی پت دا دھیان کرے۔ بندے نوں وی ویکھ لو، پتی آکھیا جاندا اے۔ دوویں بھائیوال ہوندے نیں نا، پتی توں ایہہ وی سمجھ لوو کہ دوواں دی پتی ہوندی اے آپس دے وچ، گھر دے وچ دوویں ہی بھائیوال نیں۔ دو پہیے وی آکھدے آں اسیں کہ اک گڈی تے دو پہیے ہوندے نیں، میاں تے بیوی۔ ہن پیاریو، اگر مرد اپنی بیوی نال وفادار نہیں یا بیوی اپنے خاوند دی وفادار نہیں، تے وفا شعاری توں بغیر فیر گھر ٹٹ جاندے نیں، فیر گھر دے وچ کھڑبا کھڑبی جاندی ہی نہیں۔ اوہ کی آکھدے نیں بئی کل قلندر وسے تے گھڑیوں پانی نسے، فیر گھر چ برکت ہی نہیں پیندی، ہر ویلے لڑائیاں ہی پئیاں رہندیاں۔ پیاریو، ایہدے نال ہی ساڈے اج دے اس ولاگ دا ویلا مک گیا اے۔ لے او یار حوالے رب دے تے میلے چار دناں دے۔ اس ਦਿਨ ਈਦ ਮੁਬਾਰਕ ਹੋਸੀ، ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।